ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਅਸੀਂ ਬਹੁਤ ਵਧੀਆ। ਤੁਹਾਡਾ ਸਵਾਗਤ ਹੈ ਸਾਡੇ ਨਵੇਂ ਵਲੌਗ ਦੇ ਵਿੱਚ, ਨਵੇਂ ਦਿਨ ਤੇ ਨਵੀਂ ਸ਼ੁਰੂਆਤ ਦੇ ਨਾਲ। ਦੇਖੋ ਜੀ, ਕੰਮ ਮੇਰਾ ਫ੍ਰੀ ਹੈ। ਇੱਥੇ ਵੀ ਮੈਂ ਝਾੜੂ ਲਾਤਾ, ਪੋਚਾ ਲਾਤਾ, ਭੂਆ ਲੱਗੀ ਉਹ ਬੱਤੀਆਂ ਬਣਾਉਣ। ਐਂਦੀ ਬਾ ਕਾਂ ਜਾਇਆ ਕਰਨਾ ਕਹਿੰਦੀ ਮੈਂ। ਅਵਨੀਤ ਚਲ ਗਈ ਸਕੂਲ, ਅਵਨੀਤ ਪਾਪਾ ਵੀ ਚਲ ਗਏ ਕੰਮ ਤੇ। ਤੇ ਮੈਂ ਤਾਂ ਭੂਆ ਯਾਰ ਰਾਤੀ 3:30 ਵਜੇ ਸੱਪ ਨਿਕਲਿਆ, ਵੀਡੀਓ ਅਸੀਂ ਪੋਸਟ ਕਰਾਂਗੇ। ਮੈਂ ਬਣਾਈ ਰਾਤੀ ਵੀਡੀਓ, 3 ਵਜੇ ਨਿਕਲਿਆ। ਭੂੰਡੀ ਮੋਤੀ ਸਾਡਾ ਨਾ ਭੌਂਕਦਾ ਸੀਗਾ। ਭੂਆ ਕਹਿੰਦੀ ਉੱਠ ਕੇ ਦੇਖੋ ਵੀ ਪਿੱਛੇ ਸ਼ਾਇਦ ਗਾਈਆਂ ਆਈਆਂ ਹੋਣਗੀਆਂ ਪਿੱਛੇ ਖੇਤਾਂ 'ਚ। ਜਦੋਂ ਉੱਠ ਕੇ ਦੇਖਿਆ ਤਾਂ ਨਾਲ ਦੇ ਕਮਰੇ 'ਚ ਵੜਿਆ ਸੀਗਾ ਬੈੱਡ ਦੇ ਥੱਲੇ ਸੱਪ। ਫੇਰ ਐਂ ਜਾਂਦਾ ਸੀਗਾ ਤੇ ਦੂਏ ਦੇ ਨਾਲ। ਕੁੱਤੇ ਨੇ ਸਾਨੂੰ ਤਾਂ ਦੂਆ ਕਰਦਾ, ਇੰਨਾ ਹਨੇਰਾ ਸੀ ਨਾ, ਕੁਛ ਵੀ ਨਹੀਂ ਦੀਂਹਦਾ ਸੀਗਾ। ਮੋਤੀ ਨੂੰ ਪਤਾ ਨਹੀਂ ਕਿੱਦਾਂ ਦਿਸ ਗਿਆ। ਮੋਤੀ ਨੇ ਫਿਰ ਸਾਨੂੰ ਸਾਰਿਆਂ ਨੂੰ ਠਾਲ ਦਿੱਤਾ। ਫਿਰ ਦੇਖਿਆ ਅਵਨੀਤ ਦੇ ਪਾਪਾ ਨੇ, ਫਿਰ ਤਾਂ ਮਤਲਬ ਅੰਦਰ ਮਾਰ ਦਿੱਤਾ ਵਿਚਾਰਾ। ਫਿਰ ਮਾਰਨਾ ਹੀ ਸੀਗਾ। ਮੇਰੀ ਕੁੜੀ ਵੀ ਜਿੱਦਾਂ ਉੱਥੇ ਪੈਂਦੀ ਆ ਨਾ, ਫਿਰ ਭੂਆ ਹੋਣੀ ਵੀ ਉੱਥੇ ਮੰਜੇ ਤੇ ਹੁੰਦੇ, ਬੈੱਡ ਤੇ ਹੁੰਦੇ ਆ। ਫੇਰ ਰੱਬ ਨਾ ਕਰੇ ਉਨੀ ਨਿੱਕੀ ਗੱਲ ਹੋ ਜਾਵੇ, ਲੜ ਜਾਵੇ ਹਨਾ ਫੇਰ। ਤੇ ਮਾਰਿਆ, ਮਾਰ ਕੇ ਫਿਰ ਵਿਚਾਰਾ ਉਹ ਉੱਥੇ ਬਾਹਰ ਦੱਬਿਆ, ਉੱਪਰ ਉਹਦੇ ਤੇ ਦੂਆ ਪਾਇਆ ਕੱਪੜਾ ਚਿੱਟਾ ਤੇ ਦੱਬ ਦਿੱਤਾ। ਫਿਰ ਅਸੀਂ ਇਹ ਕੰਮ ਸਾਡਾ ਹੁਣ ਫ੍ਰੀ ਆ, ਬਸ ਵਿਹਲੇ ਆ, ਕੁਛ ਨਹੀਂ ਕਰਨੇ ਰਹਿ ਗਿਆ। ਹੁਣ ਦੇਖਦੇ ਆ, ਮੈਂ ਸ਼ਾਇਦ ਖੇਤਾਂ ਨੂੰ ਜਾਵਾਂ ਅੱਜ। ਖਾ ਕਰਦੀ ਆ। ਕਦੋਂ ਦੀਵਾ ਕਰਨ ਜਾਣਾ ਤੈਂ? ਰੋਜ਼ੇ ਜਾਇਆ ਕਰਨਾ?
ਸ਼ਾਮ ਨੂੰ।
ਅੱਛਾ, ਰੋਜ਼ ਸ਼ਾਮ ਨੂੰ ਜਾਇਆ ਕਰਨਾ।
ਉਹ ਪਰਮਾਤਮਾ ਨੂੰ ਪਤਾ ਹੁੰਦਾ ਜੇ ਮਿਲਣਾ ਹੁੰਦਾ ਮੈਨੂੰ।
ਹਾਂ।
ਹੋਰ।
ਅੱਛਾ, ਆਪ ਨਹੀਂ ਹਿੰਮਤ ਕਰਨੀ, ਬਾਬਾ ਹੀ ਬੁਲਾਣ ਆਵੇ ਤੁਹਾਨੂੰ ਘਰੋਂ।
ਹਿੰਮਤ ਦੀ ਗੱਲ ਵਾ।
ਆਪਣੀ ਹਿੰਮਤ ਦੀ ਗੱਲ ਆ, ਬਾਬੇ ਨੇ ਥੋੜੀ ਨਾ ਕਹਿਣਾ ਵੀ ਤੁਸੀਂ ਆਓ ਮੇਰੇ ਕੋਲ ਨੂੰ।
ਗੋਲੀ ਤੇ ਲਈ ਖਾ ਕੇ ਹਜ਼ਮ।
ਹਾਂ।
ਫਿਰ ਹਟ ਗਿਆ, ਚਾਹ ਪੀ ਲਈ।
ਹਾਂ, ਤਾਂ ਲੱਗੀ ਆ ਕੰਮ ਕਰਨ।
ਬੱਤੀਆਂ ਵੱਟ ਕੇ ਰੱਖ ਲੈਣੀ ਆ।
ਹਾਂ।
6 ਵਜੇ ਕੁੜੀ ਨੂੰ ਲੈਣ ਜਾਣਾ ਹੈ, ਫਿਰ ਦੀਵਾ ਕਰੂੰਗੀ।
ਵਧੀਆ, ਉਹਨੂੰ ਵੀ ਲੈ ਜੀਂ ਨਾਲ ਹੀ।
ਨਾਲ ਹੀ ਲੈ ਜਾਣਾ, ਤੇਲ ਲੈ ਜਾਣਾ ਥੋੜ੍ਹਾ।
ਹੋਰ ਦੇਖੋ ਜੀ, ਬੰਦਾ ਮੈਨੂੰ ਲੈਣ ਆਇਆ ਸਾਕਸ਼।
ਕੀ ਹਾਲ ਦੋਸਤੋ?
ਸੋਨੂੰ ਸੀ। ਓਏ ਓਏ, ਤੈਨੂੰ ਗਰਮੀ ਕਿੱਦਾਂ ਆਈ। ਹੁਣ ਮੈਂ ਚੱਲੀ ਆ ਖੇਤਾਂ ਨੂੰ। ਹੈਂ?
ਉਹ ਲੱਗੇ ਸਤਪਾਲ ਹੋਣੀ ਝੋਨਾ ਲਾਣ, ਦੇਖ ਲਓ। ਜੇ ਕਿਸੇ ਨੇ ਝੋਨਾ ਲਵਾਉਣਾ ਹੋਵੇ, ਇਹਨਾਂ ਨਾਲ ਸੰਪਰਕ ਕਰ ਲਵੇ। ਰੇਟ ਹੈਗਾ 4500 ਰੁਪਈਆ ਖੇਤ ਦਾ। ਉਹ ਰੋਟੀ ਰੂਟੀ ਖਾ ਲੈ ਸਤਪਾਲ ਭਾਜੀ।
ਹੁਣ ਮੈਂ ਕੀ ਕਰਾਂ? ਮੈਂ ਕਹਿਣਾ ਉੱਥੇ ਰਹਿਣਾ, ਮੈਂ ਆ ਜਾਣਾ।
ਹਾਂ, ਬਚੋ, ਮੀਂਹ ਜਿੰਨਾ ਕੁ ਮੀਂਹ ਪੈ ਗਿਆ ਨਾ, ਉਹਦੇ ਬਾਅਦ ਗਰਮੀ ਹੋ ਗਈ।
ਗਰਮੀ ਤੋਂ ਬਚੋ, ਸੱਪਾਂ ਸਲੇਡਿਆਂ ਤੋਂ ਬਚੋ।
ਬਸ ਬਸ ਬਰਸਾਤ ਹੈ ਜੀ, ਆਪਣਾ ਧਿਆਨ ਰੱਖੋ, ਆਪਣੇ ਘਰਦਿਆਂ ਦਾ ਵੀ ਧਿਆਨ ਰੱਖੋ।
ਦੇਖੋ ਜੀ, ਸੜਕ ਜਾ ਕੇ ਬਹਿ ਗਏ ਇੱਥੇ, ਮੈਂ ਲਿਆ ਕੇ ਛੱਡਤਾ।
ਭਰਾਵਾ ਗਰਮੀ ਬਹੁਤ ਮਰਨਾ, ਹਵਾ ਲੱਗਦੀ ਨਹੀਂ, ਮੇਰੇ ਚਿੱਤ ਕਰਦਾ ਮੈਂ ਨਹਾ ਲਵਾਂ।
ਫਿਰ ਨਾਲੇ ਲਾ ਪਾਣੀ ਚ ਡੁੱਬ ਗਈ। ਚੱਲ ਤਾਂ।
ਐਦੇ ਸਿੱਟ ਲਵਾਂ ਕੱਪੜੇ ਪਰ।
ਹੋਰ ਤਾਂ ਕੀ ਆ?
ਤੈਂ ਤਾਂ ਗਰਮ ਸਰਦ ਹੋ ਜਾਣਾ।
ਫੇਰ ਜੇ ਤੈਨੂੰ ਤੇਰਾ ਇੰਨਾ ਦਿਮਾਗ ਆ ਤੇ ਤੂੰ ਮੈਨੂੰ ਭਕਾਈ ਕਰ ਲੱਗਾ ਮਾਨ। ਜੇ ਇੱਧਰੋਂ ਕੋਈ ਆ ਜਾਵੇ ਫੇਰ? ਆ ਮੇਨ ਸੜਕ ਆ ਜੀ, ਦੇਖ ਲਓ ਇੱਧਰ ਆ ਬੰਦਾ ਇੱਥੇ ਲੇਟਣ ਲੱਗਾ ਸੜਕ, ਸੱਪਾਂ ਵਾਂਗ ਲੱਗਾ ਮਲੇਟਣ। ਮੈਨੂੰ ਲੱਗਾ ਰਾਤ ਜਿਹੜੇ ਸੱਪ ਤੇ ਮਾਰਿਆ ਉਹਦੀ ਆਤਮਾ ਤੇ ਆ ਗਈ। ਮੋਟਰਸਾਈਕਲ ਆਂਦਾ, ਉੱਡ ਜਾ ਜਾਨਵਰਾ, ਸੋਇਆ ਉੱਡ ਜਾ, ਕਿਸੇ ਨੇ ਕਹਿਣਾ ਅਮਲੀ ਪਿਆ ਆ, ਉੱਠੋ ਚੱਲ। ਮੈਂਟਲ ਜਿਹਾ ਆ ਤੇ ਕਿੰਨੀ ਡੇਂਜਰ ਟੂ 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 ਟੂ।
ਖਿੱਚ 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 ਖਿੱਚ।
ਹਾਂ।
ਉਹ ਜੇ ਇੱਧਰਲਾ ਟਾਇਰ ਰੋੜੇ ਰਾੜੇ ਪਰ ਚੜ ਗਿਆ ਨਾ, ਇਹ ਪਲਟ ਜਾਣਾ, ਪਲਟਣਾ ਵੀ ਬਹੁਤ ਛੇਤੀ ਇਹਨੇ। ਬਣਾ ਬੰਦ ਹਨਾ, ਸਬਸਕ੍ਰਾਈਬਰ ਤਾਂ ਦੇਖਦੇ ਆ। ਬਹਿ ਜਾ ਭਰਾਵਾ, ਬਹਿ ਜਾ, ਗਰਮ ਸਰਦ ਹੋ ਜਾਣਾ ਤਾਂ। ਕੰਨ ਬੋਲਦੇ ਨਹੀਂ ਬੰਦੇ ਆ, ਦੇਖ ਵਿੱਚ ਕਿੰਨੇ ਦੇਖਦੇ ਸਾਨੂੰ।
ਉਹ ਪਤਾ ਮੈਨੂੰ।
ਉਹਨਾਂ ਨੂੰ ਹੈਲੋ ਤਾਂ ਕਰ।
ਏ ਰੱਬਾ।
ਕੰਨ ਬੋਲ ਕੁਛ।
ਕਿਆ ਬੋਲਾਂ?
ਹੈਲੋ ਕਰਦੇ ਬਾਜੇ, ਹੈਲੋ ਤਾਂ ਕਰ ਹੀ ਸਕਦਾ ਆ, ਬੇਇੱਜ਼ਤੀ ਕਰਾਉਣ ਵਾਲਾ ਕੰਮ ਕਰ।
ਹੈਲੋ।
ਐਦਾਂ ਥੋੜੀ ਹੱਥ ਚੱਕ ਕੇ ਹੈਲੋ।
ਹੈਲੋ।
ਹੁਣ ਬਣਾ, ਹੁਣ ਹੋ ਗਿਆ।
ਹਾਂ।
ਹੈਲੋ।
ਲੈ ਐਦਾਂ। ਹੋਰ ਗਰਮੀ ਕਿੰਨੀ ਕੁ ਹੈ?
ਬਹੁਤ ਬਹੁਤ ਹੈ।
ਹੈਂ?
ਹਾਂਜੀ, ਇੰਨਾ ਸਾਜਰੇ ਸਵੇਰੇ ਸਵੇਰੇ ਦਾ ਕੰਮ ਹੁੰਦਾ।
ਅਸੀਂ ਸਵੇਰੇ ਸਾਤੇ ਉੱਠੇ ਨਹੀਂ ਹੋਏ, ਮੇਰੇ ਤੇ ਤਾਂ ਨਹੀਂ ਉੱਠ ਹੋਇਆ ਕਰਨ, ਸੱਚ ਤੈਨੂੰ ਦੱਸਾਂ।
3 ਵਜੇ ਰਾਤੀ ਸੱਪ ਨੂੰ ਮਾਰਿਆ।
ਉਹ ਨੀਂਦ ਹੀ ਨਹੀਂ ਆਈ ਮੁੜ ਕੇ ਮੈਨੂੰ ਚੱਜ ਨਾਲ, ਫਿਰ ਨਹੀਂ ਆਈ ਨੀਂਦ। ਫਿਰ ਦੇ 2 ਵਜੇ ਦਾ ਪਰਸੋਂ ਉੱਠਿਆ ਮੈਂ। ਨੀਂਦ ਤਾਂ ਨਿਕਲੀ ਨਹੀਂ ਮਾੜੀ ਜੀ।
ਮੈਨੂੰ ਵੀ ਨਹੀਂ ਆਇਆ ਪਰਸੋਂ ਵੀ, ਮੈਂ ਵੀ 2 ਵਜੇ ਉੱਠੀ।
ਵਧੀਆ ਵਧੀਆ।
ਨੀਂਦ ਆਦੀ ਜਮਾਂ ਹੀ ਨਹੀਂ, ਦੂਆ ਕਰਨਾ ਹੁੰਦਾ, ਝੋਨਾ ਲਾਣਾ ਹੁੰਦਾ।
ਤੇ ਮੈਂ ਚੀਜ਼ੀ ਲੈ ਕੇ ਆਇਆ। ਹੈਂ?
ਹੁਣ ਫੇਰ ਗਈ।
ਹੋਰ ਯਾਰ ਇੰਨੀ ਦੁਖੀ ਕੀਤਾ ਬਲੇਟ ਵਾਲਿਆਂ ਨੇ।
ਹੁਣ ਫੇਰ ਲਾ ਦਈਏ ਭਗਵੰਤ ਮਾਨ ਤੱਕ ਤੁਹਾਡੀ ਸਪੀਡ ਹੋਈ।
ਯਾਰ ਦੇਖ ਰੋਜ਼ ਆ ਇਹਨਾਂ ਬਣਾਈ। ਉਹ ਲਿਪਾਂ ਵੀ ਸਾਲੀਆਂ ਡੁਪਲੀਕੇਟ ਹੀ ਆਉਂਦੀਆਂ ਮਾਂ ਚੋਦ। ਹਾਂ ਕਰਦਾ।
ਛਣਕਾਣਾ ਹੈ। ਹੈਂ? ਰੂੰ ਖਿਲਾਰ ਕੇ ਸਾਰਾ ਫੇਰ ਖਾਣ ਲਾਣੀ ਹੈ। ਨਹੀਂ, ਨਸ਼ਾ ਨਹੀਂ ਕਰਦੀ ਹੈ।
ਭੈਣ ਬੁੱਲ ਵੱਢ ਹੋ ਗਿਆ ਵਿੱਚੋਂ।
ਕਿੱਦਾਂ?
ਜੜ ਦਾ ਲਾ ਲਾ ਕੇ। ਸੱਚੀ ਗੱਲ ਹੈ, ਆ ਚੀਜ਼ ਵੱਢ ਹੋ ਕੇ ਬਹੁਤ ਦੁੱਖ ਦੀ।
ਨਾ, ਉਹ ਜਰਦਾ ਨਾ ਲਾਇਆ ਕਰ। ਆਹ ਚੀਜ਼ ਵਧੀਆ ਹੈ ਫਿਲਟਰ ਵਾਲੀ।
ਆਹ ਵੇਖ ਕਿਦਾਂ ਨਸ਼ਾ ਆਪਣਾ ਲੱਗਾ ਵੇਚਣ।
ਮੈਂ ਤਾਂ ਉਹਨੇ ਹੈਰਾਨ ਹੈ ਵੀ ਕੁੱਤੇ ਦੀ ਗੱਲ ਤੇ ਦੇਖ ਹੁਣ ਆਪਣੀ ਨਾ ਜਿਹੜੀ ਉਹਦੀ ਅਸੀਂ ਜਾਨ ਬਚਾਈ ਤੀ, ਉਹਨੇ ਉਹਦਾ ਕਰਜ਼ਾ ਲਾਹਤਾ।
ਕਿਆ ਹੋਇਆ?
ਲਾਂਦਾ ਹੀ ਆ ਉਹ ਦੱਸ।
ਕਿਆ ਹੋਇਆ?
ਕੁੱਤੇ ਨੇ।
ਕਿਆ ਹੋਇਆ?
ਯਾਰ ਕੁੱਤਾ ਸੀ, ਕੀੜੇ ਪਏ ਤੇ ਅਸੀਂ ਬਚਾਇਆ ਤਾਂ।
ਹੱਥਾਂ ਦੇ ਨਾਲ ਹੀ ਨੀ ਕੀੜੇ ਉਹਦੇ ਕੱਢੇ।
ਰਾਤੀ 2:30 ਵਜੇ ਭੈਣ ਤੋਂ ਭੌਂਕਦਾ ਰਿਹਾ ਕੁੱਤਾ, ਕੁੱਤੇ ਸੱਪ ਮਗਰ ਅੰਦਰ।
ਸੱਪ ਅੰਦਰ ਸੀਗਾ ਜਿੱਥੇ ਅਵਨੀਤ ਨੀ ਹੁਣ ਟੀਵੀ ਲੱਗਾ ਜਿੱਥੇ ਉੱਥੇ।
ਪਤਾ ਮੈਨੂੰ।
ਵੇਲਾ ਹਟਿਆ ਹੀ ਨਹੀਂ।
ਗਰਮੀ ਹੈ ਨਾ।
ਹਟਿਆ ਹੀ ਜਦ ਤੱਕ ਭੌਂਕਣ ਤੋਂ।
ਤੇ ਗਰਮੀ ਨੂੰ ਨਿਕਲਦੇ ਬਹੁਤ ਹੈ।
ਦੇ ਅਸੀਂ ਕਹਿੰਦੇ ਪਿਛਲੇ ਜਨਮ ਦਾ ਲੇਖਾ ਐਸੇ ਐਸੇ ਭੁਗਤਦਾ ਬੰਦਾ।
ਤੂੰ ਵੀ ਉਹ
ਹੂੰ।
ਹੂੰ।
ਤੂੰ ਵੀ ਆ ਹੱਥ ਮਾਰਦਾ ਤਾਂ ਪਿੱਛੇ ਨੂੰ ਆ ਜਾ।
ਚੱਲ।
ਕਹਿੰਦਾ ਆ ਪਿੱਛੇ ਏਦਾਂ ਵੱਟ ਕਹਿੰਦਾ ਤਾ।
ਉਹ ਵੱਟ ਵੀ ਲਿਪਣੀ ਪੈਣੀ ਥੋੜੀ।
ਉਹ ਰਹਿਣ ਦੇ, ਹੁਣ ਨਹੀਂ ਬਾਹਰ।
ਉਹ ਨੀਵੀਂ ਹੈ ਕਹਿੰਦਾ ਨੱਕਾ ਪੈ ਸਕਦਾ ਉਧਰ ਨੂੰ।
ਨਾ ਨਾ, ਨੱਕਾ ਨਹੀਂ ਪੈਣ ਦੇਣਾ ਪਾਣੀ।
ਜਾ ਥੈਲਾ ਦੱਬ ਦੇਣੇ ਉੱਥੇ।
ਥੈਲਾ ਲਾ ਦੇਵਾਂਗੇ। ਨਾ, ਇੱਕ ਗੱਲ ਹੋਰ ਹੈ।
ਹੂੰ।
ਥੈਲਾ ਵੀ ਲਾ ਦੇਵਾਂਗੇ। ਕਿਆ ਚੇਤਾ ਆ ਗਿਆ ਮੈਨੂੰ।
ਨਹੀਂ।
ਆਹੋ, ਬਾਪੂ ਕਹਿੰਦਾ ਪਾਣੀ ਹਿਸਾਬ ਦਾ ਪਾਣਾ, ਮੀਂਹ ਦਾ ਨਹੀਂ ਪਤਾ ਹੁੰਦਾ।
ਹੂੰ। ਸਹੀ ਹੈ ਫਿਰ।
ਕਹਿ ਰਹੇ ਹਿਸਾਬ ਦਾ ਪਾਣਾ, ਫਿਰ ਸਾਨੂੰ ਪਤਾ ਮੇਰੀ ਗਾਂਡ ਪਾੜ ਗਈ ਦੀ।
ਆਇਆ।
ਇਹਨੂੰ ਲਾ ਕੇ।
ਹਾਂ। ਹਾਂ, ਬਸ ਪਹੁੰਚ ਗਏ ਜੀ ਆਪਾਂ। ਇਹ ਕੀ ਹੋ ਰਿਹਾ?
ਭਰਾਵਾ, ਇਹਨੂੰ ਗਰੀਸ ਕਰਨੀ ਹੈ ਚੱਕੇ ਨੂੰ। ਹਲੇ ਜੈਕ ਅੱਜ ਦੀ ਬਣਾ।
ਇਹ ਤਾਂ ਦੇਖਦਾ ਤਾਂ ਪਿਆ। ਇਹ ਫਿਰ ਟਾਇਰ ਖੋਲਣਾ ਪੈਣਾ। ਹਾਂ, ਟਾਇਰ ਖੋਲਣਾ ਇਹਦਾ ਫੇਰ।
ਹੂੰ। ਹੂੰ।
ਭੈਣ ਤੈਨੂੰ ਲੜੀ ਲੈਣੀ।
ਪੈਰ ਖੋਲ ਕੇ ਫਿਰ ਬੈਰਿੰਗ ਨੂੰ ਗਰੀਸ ਦੇ ਕੇ ਫਿਰ ਚੜਨੀ।
ਇਹਦਾ ਡਾਊਨ ਕਰਦਾ ਪਿਆ।
ਆਹੋ, ਇੱਟਾਂ ਰੱਖਣੀ ਦੋ।
ਇੱਟਾਂ ਉਧਰੋਂ ਮਿਲਣੀਆਂ।
ਕਿੱਧਰੋਂ?
ਕੀ ਕਰਦਾ ਉਹਨਾਂ ਨੂੰ?
ਭੈਣ ਤੋਂ ਪਤਾ ਨਹੀਂ ਕਿੱਥੇ ਨਾ ਬੰਦਾ ਹੈ।
ਤੇ ਤੇਰੇ ਸੱਟ ਲੱਗ ਗਈ ਤਾਂ?
ਨਾਲ ਦੀਆਂ ਏਦਾਂ ਹੀ ਗਲਾਸੀਆਂ। ਹਾਂ, ਇੱਥੇ ਹੀ ਪਾਈਆਂ।
ਇਹਨੂੰ ਗਰੀਸ ਨਹੀਂ ਕੀਤੀ ਤਾਂ ਇੰਨੀ ਆਵਾਜ਼ ਕਰਦਾ। ਇਹਨੂੰ ਗਰੀਸ ਨਹੀਂ ਕੀਤੀ ਤਾਂ ਇੰਨੀ ਆਵਾਜ਼ ਕਰਦਾ।
ਰੱਖ ਦੇ, ਰੱਖ ਦੇ।
ਗਲਾਸੀਆਂ ਦੇਖੀਆਂ ਕਿੰਨੀ ਵਾਰ ਜਾਂਦੀਆਂ।
ਹਾਏ ਹਾਏ, ਇਹ ਤਾਂ ਪਾਣੀ ਪਿਆ ਇਹ ਚ, ਹਨਾ? ਤੇ ਹੁਣ
ਹਾਂ, ਹੋ ਗਈਆਂ ਅੱਠ। ਗੁੜੀਆ ਦਾ ਢੱਕਣ ਦੇਖੋ।
ਬੈਰਨ ਠੀਕ ਹੈ ਭਾਜੀ? ਹੈਂ? ਕਿਉਂ ਹੈ?
ਟੁੱਟ ਗਿਆ।
ਟੁੱਟ ਗਿਆ।
ਬੜਾ ਵਧੀਆ ਚੱਲ ਜਾਣਾ ਤੇ ਜੇ ਉੱਥੇ ਘਰੇ ਗਰੀਸ ਕਰ ਲੈਂਦੇ।
ਦੂਆ ਦਾ ਦੱਸ ਦੇ ਹੁਣ ਫੋਨ ਕਰਕੇ।
ਏਦਾਂ ਕਰ।
ਹਾਂ।
ਘਰੇ ਏਦਾਂ ਜਾਲੀ ਪਈ ਇੱਕ, ਪਤਾ?
ਹਾਂ।
ਉਹ ਬਾਲਟੀ ਚੱਕ ਕੇ ਤੁਰੀ ਉਹ।
ਚੱਕ ਲਿਆ ਜਾ।
ਜਾਲੀ ਲਿਆਵਾਂ?
ਬੈਰਿੰਗ ਬਚ ਜਾਣਾ ਜੇ ਜਾਲੀ ਚੱਕ ਲਿਆ ਤਾਂ।
ਅੱਛਾ, ਉਹ ਜਿਹੜੀ ਨਵੇਂ ਬੈਰਿੰਗ ਦੀ।
ਜਾਲੀ ਏਦਾਂ ਦੀ ਯਾਰ ਲਾਈ ਹੋਈ ਨਹੀਂ ਹੈਗੀ ਅਸੀਂ।
ਆ ਇਦਾਂ ਦੀ ਹੈ ਜਿਹੜੀ ਨਵੇਂ ਬੈਰਿੰਗ ਦੀ ਜਾਲੀ ਹੈ।
ਯਾਰ, ਪੁਰਾਣੇ ਬੈਰਿੰਗ ਦੀ ਹੈ।
ਅੱਛਾ, ਠੀਕ ਹੈ।
ਇਹਦੇ ਤੇ ਗੋਲੀਆਂ ਡੇ ਪਈਆਂ ਉਹਦੀਆਂ, ਜੇ ਗੋਲੀ ਇੱਕ ਅੱਧੀ ਗੋਲੀ ਨਹੀਂ। ਠੀਕ ਵਾ, ਛੇਤੀ ਆ ਜਾ, ਬੈਰਿੰਗ ਤੇਰਾ ਬਚ ਗਿਆ।
ਲੈ ਕੇ ਜਾਣਾ ਪੈਣਾ।
ਉਹ ਚ ਤੇਲ ਵੀ ਕੱਢਣਾ ਪੈਣਾ ਟਰੈਕਟਰ ਦਾ। ਜਾਂ ਘਰੇ ਡੀਜ਼ਲ ਪਾ ਲੈ ਇੰਨਾ ਕੁ ਬੈਗਾਨੀ ਚੋਂ।
ਤੂੰ ਚੱਲ ਮੇਰੇ ਨਾਲ, ਪਾਣੀ ਵੀ ਦੇਖ ਹੋਣਾ ਜਾ ਕੇ।
ਤੂੰ ਪਹਿਲਾਂ ਆਹ ਕੰਮ ਕਰਿਆ। ਅੱਜ ਦਾ ਕੰਮ ਹੁੰਦਾ ਪਾਣੀ ਲੱਗੇ ਤੇ। ਦੇਖੋ ਗਰੀਸ ਦਾ ਕਿਆ ਬਣ ਗਿਆ।
ਓ ਮਾਈ ਗੋਡ, ਇਹ ਤਾਂ ਕਚਰਾ ਸੁਧਾਈ।
ਪਾਣੀ ਲੱਗਣ ਨਾਲ ਹੋ ਗਿਆ ਇਹ। ਆਹ ਤੇ ਸੀਲਾਂ ਸੂਲਾਂ ਇਹਨਾਂ ਦੀਆਂ।
ਉਹ ਗੋਲੀਆਂ ਇੱਥੇ ਨਹੀਂ ਹੋਣੀਆਂ PardeepAman, ਉੱਧਰ ਹੀ ਹੋਣੀਆਂ ਖੇਤੀ।
ਕਿ ਉਹ ਯਾਰ ਜਿਹੜਾ ਪਹਿਲਾ ਬੈਰਿੰਗ ਕੱਢਿਆ ਦਾ।
ਮੈਂ ਹਾਂ, ਡੱਬੀ ਦੇ ਵਿੱਚ ਬੈਰਨ ਲਿਆਣਾ ਇੱਥੇ ਚੱਕ ਕੇ।
ਚੱਕ ਲਿਆ ਸਾਰਾ ਕੁਝ।
ਇਹ ਸਾਰੀ ਕੱਢਣੀ ਪੈਣੀ ਆ। ਕੋਈ ਚੀਜ਼ ਲੈ ਲਾ ਨਾ, ਹੈ ਨਹੀਂ ਚਮਚ ਚੁੰਮਚ। ਨਹੀਂ ਤੇ ਪਾਪਾ ਜੀ ਆ ਗੋਲੀਆਂ ਜਿਹੀਆਂ ਸਾਫ਼ ਕਰਦੇ ਪਏ ਆ। ਮੈਂ ਖੜੀ ਖੜੀ ਬੋਰ ਹੋ ਰਹੀ ਆ। ਇਹ ਨਾ ਖਰਾ ਮੈਂ ਘਰੇ ਰਹਿ ਲੈਂਦੀ, ਨੀਂਦ ਆਪਣੀ ਕੱਢ ਲੈਂਦੀ। ਮੈਂ ਦੁਪਹਿਰੇ ਸੁੱਤੀ ਨਹੀਂ।
ਕਰ ਦੋ ਕੱਦੂ। ਕਹਿੰਦੀ ਅਸੀਂ, ਮੈਂ ਕੌਣ ਆਊਗਾ ਹੀ, ਪਾਣੀ ਤਾਂ ਪੂਰਾ ਨਹੀਂ ਹੁੰਦਾ, ਤੁਸੀਂ ਇੱਧਰ ਨੂੰ ਛੱਡ ਲੈਂਦੇ ਤਾਂ ਹੀ ਪਾਣੀ ਭਰੂਗਾ, ਠੀਕ ਨਹੀਂ? ਮੈਨੂੰ ਆ ਗਈ ਖੇਚ, ਕਹਿੰਦੀ ਸਾਡਾ ਸਾਫ਼ ਕਰੋ।
ਹੂੰ। ਹਿਸਾਬ ਨਹੀਂ ਹੋਣਾ।
ਹਾਂ, ਪਲਾਸ ਇੱਥੇ।
ਕੱਪੜੇ ਸਾਫ਼ ਕਰ ਲਾ ਮਾੜੇ।
ਨਟ ਕੱਸ ਦਿੱਤਾ।
ਆਹੋ।
ਅਵਨੀਤ ਦੇ ਪਾਪਾ ਪਾ ਰਹੇ ਆ ਬੈਰਿੰਗ।
ਪੈ ਗਿਆ ਅਵਨੀ ਦੇ ਪਾਪਾ?
ਹੋਰ।
ਆ ਪੈ ਗਿਆ ਜੀ ਟਾਇਰ। ਮੈਨੂੰ ਤਾਂ ਚੱਕਰ ਆਉਂਦੇ ਪਏ।
ਕਿਉਂ?
ਖੜੀ ਨਹੀਂ ਹੁੰਦਾ ਮੇਰੇ ਤੋਂ।
ਗਰਮੀ ਬਹੁਤ ਹੈ ਨਾ।
ਮੈਂ ਸੁੱਤੀ ਵੀ ਨਹੀਂ ਰਾਤੀ, ਉੱਠੀ ਮੈਂ 3 ਵਜੇ ਤੋਂ ਪਹਿਲਾਂ ਦੀ ਆ, ਜਦੇ ਸੱਪ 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 ਕਹਿਣ ਲੱਗ ਪਏ, ਜਦੇ ਉੱਠ ਗਈ। ਉਦਾਂ ਨਹੀਂ ਲੱਥਦੀ।
ਕੱਸ ਹੋ ਗਿਆ।
ਜਾ ਖੋਲ ਲੈ।
ਮੈਂ ਖੋਲਦਾ ਨਾ, ਰਹਿਣ ਦੇ।
ਮੋਟਰ ਤੇ ਨੂੰ ਅਵਨੀਤ ਦੇ ਪਾਪਾ ਨੇ ਹੱਥ ਧੋਣੇ ਆ, ਬੈਰਿੰਗ ਪਾ ਕੇ ਹਟੇ ਆ, ਕਿਉਂਕਿ ਉਹ ਸਾਰੇ ਦੂਆ ਹੋ ਗਿਆ ਸੀ, ਟੁੱਟ ਗਈ ਸੀ ਪਤਾ ਨਹੀਂ ਉਹਦੀ ਜਾਲੀ ਜੀ, ਉਹ ਪਾਈ ਸੀ ਅਵਨੀਤ ਦੇ ਪਾਪਾ ਨੇ। ਮੈਂ ਅੱਜ ਡਾਊਨ ਡਾਊਨ ਤਾਂ ਆ ਕਿਉਂਕਿ ਮੈਨੂੰ ਨੀਂਦ ਨਹੀਂ ਮੇਰੀ ਪੂਰੀ ਹੋਈ, ਤਾਂ ਕਰਕੇ ਦੁਪਹਿਰੇ ਵੀ ਮੈਂ ਸੁੱਤੀ ਨਹੀਂ ਬਿਲਕੁਲ ਵੀ। ਆ ਵੀ ਬਸ ਭਰ ਗਿਆ, ਹੁਣ ਇਹਨੂੰ ਕੱਦੂ ਕਰ ਦੇਣਾ। ਦੇਖੋ ਅਵਨੀਤ ਦੇ ਪਾਪਾ ਨੇ ਕਰਨਾ, ਮੈਂ ਤਾਂ ਐਵੇਂ ਜਸਟ ਉੱਦੇ ਨਾਲ ਆਈ। ਦੋ ਮੋਟਰਾਂ ਦਾ ਪਾਣੀ ਛੱਡਿਆ ਇਹਨੂੰ, ਉਹ ਚ ਲਾ ਗਏ ਭਈਏ ਝੋਨਾ। ਚਲੋ ਹੋਰ ਕਿਆ ਕਰਨਾ। ਅਵਨੀਤ ਚਲ ਗਈ ਉਸੇ ਟਿਊਸ਼ਨ, ਭੂਆ ਨੂੰ ਛੱਡ ਜਾਂਦਾ ਸੀਗਾ ਉਹਨੂੰ। ਆਹ ਦੇਖੋ, ਦੋ ਮੋਟਰਾਂ ਦਾ ਪਾਣੀ ਇੱਥੇ ਛੱਡਿਆ। ਕੀ ਸਾਬਣ?
ਇੱਕ ਮੋਟਰ ਦਾ ਪਾਣੀ ਇੱਧਰੋਂ।
ਇੱਕ ਤਾਂ ਇੱਧਰੋਂ ਆਉਂਦਾ ਪਿਆ ਪਾਣੀ, ਇੱਕ ਆਹ ਛੱਡਿਆ।
ਮੈਂ ਹੁਣ ਇੱਧਰ ਆ ਨਾ, ਘਰੇ ਛੱਡ ਕੇ ਆਵਾਂ?
ਮੈਂ ਤਾਂ ਕਹਿੰਦੀ ਛੱਡ ਆ।
ਹੈਂ?
ਛੱਡ ਆ। ਅਵਨੀਤ ਦੇ ਪਾਪਾ ਖੇਤ ਵਾਹੁੰਦੇ ਪਏ ਆ। ਆਹ ਦੇਖੋ। ਮੈਂ ਉੱਤੇ ਬੈਠੀ ਆ। ਭਰ ਗਿਆ ਹੈ ਨਾ ਉਹਦਾ ਖੇਤ।
ਹੁਣ ਅਵਨੀਤ ਦੇ ਪਾਪਾ ਨੇ ਮੈਨੂੰ ਘਰੇ ਛੱਡ ਆਣਾ, ਉਹ ਹੋ ਗਿਆ, ਉਹਨੂੰ ਫਾਲਿਆਂ ਦੇ ਨਾਲ ਬੰਨ੍ਹਤਾ, ਹੁਣ ਉਹਨੂੰ ਸੁਹਾਗਾ ਦੇਣਾ ਆ। ਫੇਰ ਹੁਣ ਮੈਨੂੰ ਘਰੇ ਛੱਡ ਆਣਾ ਇਹਨੇ, ਫੇਰ ਬਾਅਦ ਚ ਆ ਕੇ ਸੁਹਾਗਾ ਦੇਣਾ, ਸੁਹਾਗਾ ਦੇ ਕੇ ਫੇਰ ਇਹਨੂੰ ਪਾਣੀ ਛੱਡੂਗੇ, ਪਤਾ ਨੀ ਸਵੇਰ ਨੂੰ ਪਾਣਾ ਆ ਤੇ ਰਾਤ ਨੂੰ ਇਹਨੂੰ ਪਾਣੀ ਛੱਡ ਦੇਣਾ ਆ। ਬਸ ਅੱਜ ਸਾਰੀ ਦਿਹਾੜੀ ਆਹੀ ਕੰਮ ਕੀਤਾ। ਹੁਣ ਸਾਨੂੰ ਟਰੈਕਟਰ ਉਹ ਉੱਥੇ ਰੱਖਿਆ ਨਾ, ਖੜਾ ਕਰਕੇ ਫੇਰ ਆ ਜੂਗੇ, ਫੇਰ ਮੈਨੂੰ ਛੱਡ ਆਣਾ ਘਰੇ। ਅੱਧ ਪਨੀਰੀ ਆ ਪੱਟੀ ਉਹ ਆ ਸੜਕ ਮੇਨ। ਮੈਂ ਇੱਧਰ ਹੀ ਖੜੀ ਹਾਂ। ਹੁਣ ਪਤਾ ਨਹੀਂ ਅਵਨੀਤ ਘਰੇ ਆਈ ਉਹ ਕਿ ਨਹੀਂ ਆਈ। ਬਸ ਹੋ ਗਈ, ਮੈਨੂੰ ਤਾਂ ਨੀਂਦ ਬਹੁਤ ਆਈ ਓ। ਮੈਂ ਸਵੇਰ ਦੀ ਉੱਠੀ ਹੋਆ, ਮਤਲਬ 3 ਵਜੇ ਦੀ ਉੱਠੀ ਹੋਈ, ਇਹ ਹਿਸਾਬ ਲਾ ਲਓ। ਜਦੋਂ ਪਤਾ ਲੱਗਾ ਨਾ ਕਿ ਮਤਲਬ ਸੱਪ ਆ, ਮਤਲਬ 3 ਵਜੇ ਤਾਂ ਸੱਚ, 2:30 ਵਜੇ ਉੱਠੀ ਹੋਆ, 2:30 ਵਜੇ ਨਿਕਲਿਆ ਸੀ। ਸਾਡਾ ਭੁੰਡੀ ਭੌਂਕਣ ਲੱਗ ਪਿਆ ਸੀ ਮੋਤੀ, ਤੇ ਤਾਂ ਮੋਤੀ ਬਹੁਤ ਭੌਂਕਣ ਲੱਗ ਪਿਆ ਸੀਗਾ। ਫੇਰ ਅਸੀਂ ਉਹ ਤੋਂ ਬਾਅਦ ਜਿੱਦਾਂ ਫੇਰ ਦੇਖਿਆ ਉੱਠ ਕੇ ਵੀ ਗਾਈਆਂ ਗੁਈਆਂ, ਭੂਆ ਕਹਿੰਦੀ ਵੀ ਗਾਈਆਂ ਹੋਣੀਆਂ ਸ਼ਾਇਦ। ਤੇ ਫੇਰ ਜਦੋਂ ਦੇਖਿਆ ਮਤਲਬ ਕਿ ਗਾਈਆਂ ਨਹੀਂ ਸੀਗੀਆਂ, ਦੂਆ ਸੀਗਾ, ਸੱਪ ਸੀਗਾ, ਬੈੱਡ ਦੇ ਥੱਲੇ ਸੀਗਾ ਏਦਾਂ ਤੁਰਿਆ। ਅਵਨੀਤ ਦੇ ਪਾਪਾ ਨੇ ਅਚਾਨਕ ਹੀ ਉੱਠ ਕੇ ਦੇਖ ਲਿਆ। ਫੇਰ ਉਹਨੂੰ ਉੱਥੇ ਦੇਖਿਆ ਤੇ ਅੰਦਰ ਲਾਈਟਾਂ, ਮੈਂ ਫੋਨ ਦੀ ਲਾਈਟ ਬਾਲ ਕੇ ਇੱਕ ਟੋਰਚ ਚੱਕੀ, ਟੋਰਚ ਸਾਡੀ ਡਾਊਨ ਹੋ ਗਈ ਸੀਗੀ ਉਹਦੀ ਬੈਟਰੀ। ਫੇਰ ਉਹ ਤੋਂ ਬਾਅਦ ਅਸੀਂ ਬਾਹਰਲੀ ਲਾਈਟ ਔਨ ਕੀਤੀ, ਅੰਦਰ ਉਸ ਬਲਬ ਖਰਾਬ ਆ, ਉਹਦਾ ਬਲਬ ਲਾਇਆ ਹੀ ਨਹੀਂ ਹੈਗਾ। ਮੇਰੇ ਫੋਨ ਤੇ ਕਵਰ ਤੇ ਕੀ ਹੋ ਗਿਆ, ਮਿੱਟੀ ਜਿਹੀ ਪੈ ਗਈ ਸੀ। ਤੇ ਫੇਰ ਉਹ ਤੋਂ ਬਾਅਦ ਭੂਆ ਤੋਂ ਸੋਟੀ ਮੰਗਵਾਈ, ਸੋਟੀ ਨਾਲ ਫੇਰ ਅਵਨੀਤ ਦੇ ਪਾਪਾ ਨੇ ਮਾਰਿਆ ਏ। ਫੇਰ ਮਾਰਨਾ ਪਿਆ, ਕਿਆ ਕਰਨਾ ਸੀਗਾ। ਫੇਰ ਸਾਡੀ ਕੁੜੀ ਵੀ ਜਿੱਦਾਂ ਅਵਨੀਤ ਵੀ ਉੱਥੇ ਹੀ ਹੁੰਦੀ ਆ, ਤੇ ਤਾਂ ਫੇਰ ਉਹਨੂੰ ਮਾਰ ਦਿੱਤਾ। ਮਾਰ ਕੇ ਫੇਰ ਅਸੀਂ ਉਹ ਉੱਥੇ ਬਾਹਰ ਦੱਬ ਦਿੱਤਾ ਉਹਨੂੰ। ਅਵਨੀਤ ਦੇ ਪਾਪਾ ਹੁਣ ਦੇਖਦਾ ਪਿਆ ਵੀ ਸੁਹਾਗਾ ਸਹੀ ਆ ਕਿ ਨਹੀਂ ਸਹੀ ਆ। ਆਹ ਪਾਣੀ ਪੈਂਦਾ ਪਿਆ ਇਹਨੂੰ, ਐਸ ਕਿਆਰੇ ਨੂੰ। ਧੰਨ ਦਾ ਅਵਨੀਤ ਦਾ ਪੇ ਸੱਚੀ। ਬਸ ਹੋ ਜਾਂਦੀ, ਕਿਹੜਾ ਬੰਦਾ ਇੰਨਾ ਟਾਈਮ ਬੈਠਾ ਰਹਿੰਦਾ। ਮੈਂ ਤਾਂ ਬਸ ਹੋ ਗਈ, ਇੱਕ ਮੈਂ ਸੁੱਤੀ ਨਹੀਂ, ਥਕਾਵਟ ਜੀ ਜਿੱਦਾਂ। ਸਵੇਰੇ ਫੇਰ ਮੈਂ ਸਵੇਰੇ ਮਤਲਬ ਸੁੱਤੀ ਨਹੀਂ ਇੱਕ ਮਿੰਟ ਵੀ। 5:30 ਵਜੇ ਅਵਨੀਤ ਨੂੰ ਉਠਾ ਲਿਆ, ਅਵਨੀਤ ਨੂੰ ਉਠਾਲ ਠੂਲ ਕੇ ਫੇਰ ਮੈਂ ਤਿਆਰ ਕੀਤਾ ਉਹਨੂੰ ਸਕੂਲ ਵਾਸਤੇ, ਸਕੂਲ ਨੂੰ ਰੈਡੀ ਹੋਈ ਉਹ। ਤੇ ਫੇਰ ਉਹ ਤੋਂ ਬਾਅਦ ਗਈ ਸਕੂਲ ਵਿਚਾਰੀ। ਫੇਰ 2 ਵਜੇ ਆਈ, 2 ਵਜੇ, 2, 2:30 ਵਜੇ ਆਈ, 2:30 ਵਜੇ ਆਂਦੀ ਆ। 2:30 ਵਜੇ ਆ ਕੇ ਫੇਰ ਉਸ ਤੋਂ ਬਾਅਦ 4:30 ਵਜੇ ਟਿਊਸ਼ਨ ਚੱਲ ਗਈ, ਹੁਣ ਫੇਰ 6 ਵਜੇ ਆਈ। ਪਤਾ ਨਹੀਂ ਹੁਣ ਆ ਗਈ ਹੋਣੀ ਕਿ ਨਹੀਂ, ਭੂਆ ਸ਼ਾਇਦ ਲੈ ਆਈ ਹੋਣੀ ਆ ਉਹਨੂੰ। ਆਹ ਦੇਖੋ ਮੌਸਮ, ਬੱਦਲ ਵੀ ਉਦਾਂ ਆਉਣ ਲੱਗਾ, ਖਰਾਬ ਆ ਮੌਸਮ। ਪੈ ਜਾਵੇ ਤਾਂ ਮੀਂਹ ਵਧੀਆ ਆ, ਪਰ ਮੀਂਹ ਪਏ ਦਾ ਵੀ ਕੋਈ ਫਾਇਦਾ ਨਹੀਂ ਹੁੰਦਾ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੀ ਹੋ ਜਾਂਦੀ ਆ ਫੇਰ ਤੋਂ, ਕੋਈ ਫਾਇਦਾ ਨਹੀਂ ਹੁੰਦਾ ਹੈਗਾ।
ਉਹ ਲੱਗਿਆ ਅਵਨੀਤ ਦੇ ਪਾਪਾ ਬਾਹਣ। ਪਤਾ ਨਹੀਂ ਸ਼ਾਇਦ ਸੁਹਾਗਾ ਦੇ ਕੇ ਫੇਰ ਮੈਨੂੰ ਆਊਗਾ ਛੱਡਣ। ਦੇਖੋ। ਹਾਏ, ਮੇਰੇ ਤਾਂ ਕੱਪੜੇ ਸਾਰੇ ਮਿੱਟੀ ਨਾਲ ਖਰਾਬ ਹੋ ਗਏ। ਮੈਂ ਤਾਂ ਨਹਾਉਣਾ ਘਰੇ ਜਾ ਕੇ ਭਰਾਵੋ, ਬਹੁਤ ਗਰਮੀ ਆ। ਘਰੇ ਜਾ ਕੇ ਨਹਾਉਣਾ, ਦੇਖੀਏ ਕਿਆ ਕਰੀਏ, ਰੋਟੀ ਸਬਜ਼ੀ ਦਾ ਕਰਨਾ। ਆਹ ਦੇਖੋ ਜੀ, ਫੋਨ ਦੀ ਹੁਣ ਮੈਂ ਫਲੈਸ਼ ਜਗਾਈ ਆ, ਨੇੜਿਓਂ ਤੁਹਾਨੂੰ ਦਿਖਾ ਦਿੰਨੀ। ਆਹ ਦੇਖੋ ਕਿੰਨਾ ਸੋਹਣਾ ਆ, ਵਿਚਾਰਾ ਮਾਰ ਦਿੱਤਾ।
ਇਹ ਇਹਨਾਂ ਰਾਤ ਨੂੰ 2:30 ਵਜੇ ਵੀ ਤੇ ਕਰਮਾਂ ਦੇ ਮਰਨਾ।
ਇਹਦੇ ਕਰਮਾਂ 'ਚ ਮੌਤ ਸੀਗੀ ਸੱਚੀ। ਰਾਤ ਦੇ 2:30 ਵਜੇ, ਆਹ ਦੇਖ ਲਓ, ਬਿਲਕੁਲ ਹੀ ਹਨੇਰਾ ਹਨੇਰਾ, ਕੁਛ ਨਹੀਂ ਹੈਗਾ। ਰਾਤ ਦੇ 2:30 ਵਜੇ ਹੋਆ।
ਮੌਤ ਲਿਖੀ ਹੋਈ।
ਆਹ ਅਵਨੀਤ ਦੇ ਪਾਪਾ, ਭੂਆ, ਅਵਨੀਤ। ਹਾਂ,
ਇਹਦੀ ਮੌਤ ਲਿਖੀ ਹੋਈ।
ਸਹੀ ਗੱਲ ਆ।
ਨਹੀਂ, 2:30 ਵਜੇ ਸਾਨੂੰ ਕਿਆ ਪਤਾ ਇਹ ਲੰਘ ਕੇ ਗਏ।
ਸਾਨੂੰ ਕਿਹੜਾ ਬਿਪਤਾ ਪੈਣੀ ਸੀ। ਦੇਖ ਤਾਂ। ਅਵਨੀਤ ਦੇ ਪਾਪਾ, ਇਹ ਇਕੱਠਾ ਕਿਉਂ ਹੁੰਦਾ ਪਿਆ?
ਬਿਸ ਘੋਲਦਾ।
ਅੱਛਾ, ਦੱਸ। ਓ ਮਾਈ ਗੋਡ, ਇਹ ਤਾਂ ਪੁੱਠਾ ਹੋ ਗਿਆ।
ਹੁਣ ਮਰਿਆ।
ਹਾਏ, ਬਾਬਾ ਜੀ ਦੀ ਆਤਮਾ ਸ਼ਾਂਤੀ ਦੇਈਂ, ਖਣੀ ਕਿਹੜੀ ਜੂਨ ਚ, ਚੰਗੀ ਜੂਨ ਚ ਪਾਈਂ। ਇਹਦੀ ਮੌਤ ਲਿਖੀ ਹੋਈ ਸੀਗੀ ਨਾ, ਦੇਖ ਲਾ। ਉਹ ਤਾਂ ਦਬਾ ਦਬਾ ਅਵਨੀਤ ਦੇ ਪਾਪਾ ਉੱਠੇ, ਅਵਨੀਤ ਦੇ ਪਾਪਾ ਨੇ ਅੰਦਰ ਦੇਖਿਆ। ਇਹ ਫਿਰ ਦੇਖਿਆ ਕਿ ਇਹ ਤਾਂ
ਕੁੱਤਾ ਪਹਿਲਾਂ ਭੌਂਕਦਾ ਤਾ ਉੱਥੇ ਅੰਦਰ।
ਅੰਦਰ ਹੀ ਸੀਗਾ ਮੋਤੀ?
ਆਹੋ।
ਮੋਤੀ ਅੰਦਰ ਭੌਂਕਦਾ ਸੀਗਾ ਪਹਿਲਾਂ।
ਇਹ ਇੱਥੇ ਅੰਦਰ ਭੌਂਕਦਾ ਤਾ।
ਹਾਂ।
ਭੂਆ ਨੇ ਉਠਾ ਲਿਆ, ਕਹਿੰਦੀ ਅੰਦਰ, ਕਹਿੰਦੀ ਗਾਈਆਂ ਤਾਂ ਨਹੀਂ।
ਫੇਰ?
ਮੋਤੀ ਤਾਕੀ ਜੋ ਕਿਆ ਪਤਾ ਭੌਂਕਦਾ ਹੋਊ, ਦੇਖਦਾ ਹੋਊ।
ਹਾਂ।
ਉੱਥੇ ਨਾ ਡੱਡੂ ਟੈਂ ਟੈਂ ਕਰੇ।
ਫੇਰ?
ਫੇਰ ਮੈਂ ਬਾਹਰ ਨੂੰ ਆ ਗਿਆ, ਮੋਤੀ ਵੀ ਇੱਥੇ ਖੜ ਗਿਆ।
ਹਾਂ।
ਮੈਂ ਪਹਿਲਾਂ ਫਿਰ ਕੇ ਗਿਆ।
ਹਾਂ।
ਜਦੋਂ ਟੀਵੀ ਪਿੱਛੇ ਸੀਗਾ।
ਹਾਂ।
ਇਹ।
ਹਾਂ।
ਮੈਂ ਉੱਧਰੋਂ ਗੇੜਾ ਕੱਢਿਆ।
ਹਾਂ।
ਮੈਨੂੰ ਸਾਲਾ ਸ਼ੱਕ ਜਿਹਾ ਪਿਆ, ਮੈਂ ਕਿਹਾ ਕਿਤੇ ਜਾਨ ਦਾ ਕੋਈ ਹੁੰਦਾ। ਉਹੀ ਗੱਲ ਹੋਈ ਆ, ਮੈਂ ਦੇਖਿਆ ਟੀਵੀ ਟਰਾਲੀ ਆ ਤੇ ਬੈੱਡ ਵੱਲ ਨੂੰ ਆਵੇ।
ਹਾਏ, ਕੁੰਡੇ ਕੰਡੇ ਲਾ ਕੇ ਰੱਖਿਆ ਕਰੋ ਅੜੀਏ। ਹਾਏ, ਇਹ ਆਇਆ ਕਿੱਥੋਂ? ਮੈਂ ਤਾਂ ਇਸ ਗੱਲ ਤੋਂ ਹੈਰਾਨ ਆ। ਜਾਂ ਤਾਂ ਉਹ ਕਮਰੇ ਚੋਂ ਆਇਆ ਹੋਊਗਾ, ਜਿੱਦਾਂ ਤੂੜੀ ਵਾਲੇ ਕਮਰੇ ਚੋਂ। ਹੈਂ? ਯਾਰ, ਇੱਧਰੋਂ ਕਿੱਦਾਂ ਆ ਗਿਆ? ਉਹ ਮੋਤੀ ਆ ਜਾ। ਉਹ ਮੋਤੀ ਖੜਾ। ਆਹੋ। ਫੇਰ ਇੱਧਰੋਂ ਆਇਆ ਹੋਣਾ ਆ। ਇੱਧਰੋਂ ਆ ਕੇ ਜਾਂ ਤਾਂ ਮੈਂ ਕਹਿੰਦੀ ਆ ਕਿਨਾਰੀ ਕਿਨਾਰੀ ਦੇ ਨਾਲ ਅੰਦਰ ਚੱਲ ਗਿਆ।
ਲਾਈਟਾਂ ਬੁਝੀਆਂ ਤੇ ਇਹਨੂੰ ਕਿੱਦਾਂ ਦਿਖ ਗਿਆ?
ਉਹੀ ਤਾਂ ਗੱਲ ਆ, ਲਾਈਟਾਂ ਬੰਦ ਤੇ। ਕਿੱਦਾਂ ਇਹਨੂੰ ਦਿਸਿਆ ਲਾਈਟਾਂ ਬੰਦ ਤੇ?
ਮੋਤੀ।
ਮੋਤੀ ਮੋਤੀ ਹੋਈ ਆ ਵੀ। ਅਸੀਂ ਇਹਦੇ ਸੋਚਦੇ ਸੀ, ਅਸੀਂ ਕਿਹਾ ਕਿ ਮੋਤੀ ਨੂੰ, ਮੈਂ ਇਹਦੇ ਕਹਿੰਦੀ ਵੀ ਮੋਤੀ ਨੂੰ ਬਾਹਰ ਹੀ ਰੱਖੋ, ਵੀ ਬਾਹਰ ਗਾਈਆਂ ਗੁਈਆਂ ਹਨਾ ਆਉਂਦੀਆਂ, ਵੀ ਗੇਟ ਤੋਂ ਬਾਹਰ ਰੱਖ ਲਓ। ਤੇ ਉਹਦਾ ਅੰਦਰ ਮੋਤੀ ਫੇਰ ਕੱਲਾ ਹੀ ਰਹਿ ਗਿਆ। ਮੋਤੀ ਅੰਦਰ ਹੀ ਹੁੰਦਾ, ਫੇਰ ਮੋਤੀ ਨੀ ਦੇਖਿਆ, ਜੇ ਨਾ ਮੋਤੀ ਦੇਖਦਾ ਫੇਰ ਤਾਂ ਬਸ ਗਿਆ ਸੀ ਕੰਮ, ਨਹੀਂ ਤਾਂ ਵੜ ਜਾਣਾ ਸੀ ਉਹਨੂੰ ਕਿਤੇ ਨੀ ਕਿਤੇ ਹਨਾ। ਬੈੱਡ ਥੱਲੇ ਵੜਦਾ, ਨਿਕਲ ਪਲ ਕੇ ਨਿਕਲਣਾ ਸੀ। ਮੋਤੀ ਆਏ ਆ ਇੱਧਰ। ਇਹ ਗਾਲ ਨਾ ਕੱਢ, ਵਲੌਗ ਬਣਦਾ।
ਉੱਥੇ ਬੈਠਾ ਹੋਣਾ।
ਆ ਭੂਆ। ਆਪਣਾ ਧਿਆਨ ਰੱਖੋ, ਆਪਣੀ ਫੈਮਿਲੀ ਦਾ ਧਿਆਨ ਰੱਖਿਆ ਕਰੋ ਨਾ, ਬੱਚਿਆਂ ਦਾ ਤਾਂ ਖਾਸ ਕਰ ਜ਼ਿਆਦਾ ਧਿਆਨ ਰੱਖਿਆ ਕਰੋ, ਬੈੱਡਾਂ ਬੁੱਡਾਂ ਥੱਲੇ ਹਨਾ ਤਾਂ ਕਿੱਦਾਂ। ਇਹ ਹੁਣ ਦੱਬਣਾ ਕਿੱਥੇ ਹੈ? ਕੀ? ਕਹੀ? ਹੁਣ ਤਾਂ ਅੜੇ ਉੱਧਰ ਡਰ ਲੱਗਦਾ ਖੇਤਾਂ 'ਚ ਵੀ ਜਾਣ ਲੱਗਿਆਂ ਨੂੰ। ਹੈਂ? ਕੀ ਆ? ਆਹ ਮੋਤੀ ਹੁਣ ਬਹਿ ਗਿਆ ਆਰਾਮ ਦੇ ਨਾਲ। ਆਹ ਮੋਤੀ ਦੀਆਂ ਅੱਖਾਂ। ਮੋਤੀ ਮੋਤੀ ਹੀ ਆ। ਕਿੱਥੇ? ਅਵਨੀਤ ਪਾ ਘਰੇ ਥੋੜੀ ਦੱਬਣਾ, ਬਾਹਰ ਦੱਬੀ ਦਾ।
ਉਹ ਡੂੰਘਾ ਦੱਬਣਾ।
ਕਿੱਥੇ
ਆ
ਨਮਕ ਨੁਮਕ ਨਹੀਂ ਹੈਗਾ? ਨਮਕ ਪਾ, ਲਾਲ ਕੱਪੜਾ ਦੇ ਦੇ ਜੇ ਹੈਗਾ। ਲਾਲ ਕੱਪੜਾ ਹੈਗਾ?
ਲਿਆ, ਬੈਟਰੀ ਲਿਆ ਮੈਨੇ।
ਮੇਰੇ ਕੋਲ ਤਾਂ ਨਹੀਂ ਹੈ। ਲੈ, ਬੈਟਰੀ ਨੂੰ ਕਿਆ ਕਰਨਾ ਹੈ? ਬੈਟਰੀ ਤਾਂ ਅੱਗੇ ਡਾਊਨ ਆ। ਲੈ, ਆ ਵਲੌਗ ਬਣੀ ਜਾਂਦਾ ਏਦਾਂ ਹੀ।
ਵਲੌਗ ਹੈ ਜੋ ਬਣੇ ਰਾਤ ਦੇ ਬਣਾਉਂਦੇ।
ਰਾਤ ਦੇ 2:30 ਵਜੇ।
ਕਿੱਥੇ? ਬਹੁਤ ਸ਼ੈਤਾਨ ਆ, ਕਹਿੰਦੇ ਨਹੀਂ ਗਾਈਆਂ ਵੀ ਦੇਖ ਲੈਣੀਆਂ। ਬਹੁਤ ਚਾਲੂ ਚੀਜ਼ ਹੈ।
ਕੀ ਕਹਿੰਦੀ?
ਗਾਈਆਂ ਵੀ ਦੇਖ ਲੈਣ ਬਾਹਰ।
ਹਾਂ।
ਤੇ ਬੰਨੇ ਗਾਈਆਂ ਵੀ ਦੇਖ ਲੈਣੀਆਂ।
ਹਾਂ, ਤਾਂ ਕਹਿੰਦੀ ਆ ਬਾਹਰ ਦੱਬ ਦੋ। ਅਵਨੀਤ ਦੇ ਪਾਪਾ ਲੱਗੇ ਉੱਧਰ ਦੱਬਣ, ਭੂਆ ਕਹਿੰਦੀ ਨਹੀਂ ਨਹੀਂ, ਇਹਨੂੰ ਬਾਹਰ ਦੱਬ ਦੋ, ਭਈ ਗਾਈਆਂ ਗੁਈਆਂ ਵੀ ਦੇਖ ਆਣ। ਹਾਂ ਭੂਆ ਬੋਲ। ਚਮਕਦਾ ਦੇਖੋ ਕਿੱਦਾਂ ਲਾਈਟਾਂ 'ਚ ਲਿਸ਼ਕਾਰੇ ਮਾਰਦਾ।
ਆਹ ਚੱਕ ਲਿਆ ਜੀ ਅਵਨੀਤ ਦਾ। ਸਾਡੀ ਕਹੀ ਪਿੱਛੇ ਪਈ ਉਹ ਖੇਤਾਂ 'ਚ। ਆਹ ਦੇਖੋ, ਆਹ ਸ਼ਖਸ ਸੀਗਾ, ਨੇੜੇ ਹੋ ਕੇ ਤੁਹਾਨੂੰ ਦਿਖਾ ਦਿੰਦੀ ਆ। ਆਹ ਦੇਖੋ।
ਨਹੀਂ ਤਾਂ ਡਰ ਲੱਗਦਾ।
ਲੱਗਦਾ ਹੀ ਆ ਯਾਰ। ਇਹ ਦੇਖ ਲਾ ਕੀ ਚੀਜ਼ ਆ ਇਹ। ਭੂਆ ਅੰਦਰ ਕੱਪੜੇ ਲੱਭਣ ਗਈ ਉਹ, ਹੈਂ? ਨਹੀਂ। ਦੇਖੋ ਜੀ, ਰਾਤ ਦੇ ਵਜੇ ਆ 2:30, 2:30 ਵਜੇ ਸਾਡੇ ਅੰਦਰੋਂ ਨਾ ਨਿਕਲਿਆ, ਜਿੱਥੇ ਅਵਨੀਤ ਦਾ ਦੂਆ ਹੁੰਦਾ ਨਾ ਬੈੱਡ ਦੇ ਥੱਲਿਓਂ, ਜਿੱਥੇ ਅਵਨੀਤ ਬਹਿੰਦੀ ਟੀਵੀ ਵਾਲੇ ਕਮਰੇ 'ਚ, ਉਹ ਬੈੱਡ ਦੇ ਥੱਲਿਓਂ ਨਿਕਲਿਆ ਇਹ ਸੱਪ। ਤੇ ਫਿਰ ਅਵਨੀਤ ਦੇ ਪਾਪਾ ਨੇ ਜਿੱਦਾਂ ਮਾਰਿਆ। ਸਾਡੇ ਤਾਂ ਮੋਤੀ ਆਂਦਾ ਸੀਗਾ, ਮੋਤੀ ਨੇ ਦੱਸਿਆ ਸਾਨੂੰ। ਆਹ ਦੇਖੋ।
ਆਹ ਉਹ ਭੌਂਕਣੋਂ ਨਹੀਂ ਹਟਿਆ ਉਹ।
ਮੋਤੀ ਭੌਂਕਦਾ ਸੀ। ਆਹ ਅਵਨੀਤ ਦੇ ਪਾਪਾ। ਪਰ ਹਨੇਰਾ ਆ, ਲਾਈਟ ਉੱਦਾਂ ਬਾਲੀ ਓ ਅਸੀਂ ਆਹ ਬਾਹਰ। ਉਹ ਅਵਨੀਤ ਵੀ ਉੱਠ ਗਈ। ਤੇ ਇਹ ਮੋਤੀ ਭੌਂਕਦਾ ਸੀ, ਭੂਆ ਕਹਿੰਦੀ ਵੀ ਬਾਹਰ ਦੇਖ ਲੈ ਵੀ ਗਾਈਆਂ ਹੋਣੀਆਂ ਆ।
ਨਾ ਮੋਤੀ ਨੂੰ ਕਿਆ ਪਤਾ ਲੱਗਾ ਮੋਤੀ।
ਆਹੋ। ਹਾਂ।
ਮੋਤੀ ਦੇ ਕੋਲੋਂ ਲੰਘਿਆ ਲੰਘਿਆ।
ਹਾਂ।
ਮੈਂ ਮੋਤੀ ਦੇ ਕੋਲੋਂ ਲੰਘਿਆ ਲੰਘਿਆ।
ਹੋ ਸਕਦਾ। ਮੋਤੀ ਨਿਗਾਹ ਦੇਖ ਲੈ ਹਨੇਰੇ 'ਚ ਵੀ।
ਨਿਗਾਹ ਛੱਡ।
ਹਾਂ।
ਪਾਗਲੇ, ਉਹ ਤੇ ਜ਼ਿਆਦਾ ਇੱਥੇ ਪਿਆ ਤਾ।
ਹਾਂ, ਇੱਥੇ ਪਿਆ ਸੀ। ਆਹ ਦੇਖੋ, ਆਹ ਮੈਂ ਇੱਕ ਟੋਰਚ ਚੱਕੀ, ਇੱਕ ਫੋਨ ਦੀ ਲਾਈਟ ਆ ਬਾਲੀ, ਉਦੋਂ ਬਾਹਰਲੀ ਲਾਈਟ ਆ ਅਸੀਂ ਬਾਲੀ ਓ।
ਮੋਤੀ।
ਤੇ ਇਹ ਬੈੱਡ ਦੇ ਨਾ ਥੱਲੇ ਨਿਕਲਿਆ, ਮੋਤੀ ਭੌਂਕਿਆ ਬਹੁਤ। ਭੂਆ ਕਹਿੰਦੀ ਵੀ ਉੱਠ ਕੇ ਦੇਖ ਪ੍ਰਦੀਪ, ਵੀ ਬਾਹਰ ਦੂਆ ਆ, ਕੀ ਕਹਿੰਦੇ ਆ ਉਹਨੂੰ, ਬਾਹਰ ਕਹਿੰਦੀ ਗਾਈਆਂ ਗੁਈਆਂ ਹੋਣੀਆਂ। ਇੱਧਰ ਆ ਮੈਂ ਖੜੀ ਹਾਂ। ਕਹਿੰਦੀ ਬਾਹਰ ਨਾ ਗਾਈਆਂ ਗੁਈਆਂ ਹੋਣੀਆਂ ਆ, ਜਦੋਂ ਦੇਖਿਆ ਤਾਂ ਸੱਪ ਨਿਕਲਿਆ। ਉਹਦਾ ਬੈੱਡ ਦੇ ਥੱਲੇ ਏਦਾਂ ਨਾਲ ਨਾਲ ਕਿਨਾਰੀ ਦੇ ਆਉਂਦਾ ਸੀਗਾ। ਹਾਏ, ਮੇਰੀ ਤਾਂ ਕੁੜੀ ਵੀ ਉੱਥੇ ਬਹਿੰਦੀ ਆ। ਬਹੁਤ ਚੰਗਾ, ਸਹੀ ਗੱਲ ਆ। ਮੋਤੀ
ਭੌਂਕਣੋਂ ਹਟਿਆ ਹੀ ਨਹੀਂ। ਜਾਨਾ ਨਹੀਂ।
ਮਰ ਗਿਆ ਓਦਾਂ, ਹੁਣ ਤਾਂ ਮਾਰ ਦਿੱਤਾ ਵਿਚਾਰਾ।
ਰੰਗ ਦੇ।
ਰੰਗ ਐਨ ਚਮਕਦਾ ਪਿਆ ਇਹਦਾ। ਸ਼ੁਕਰ ਕਰ ਅਜੇ ਸੀਗਾ ਹੀ ਛੋਟਾ, ਜੇ ਹੁੰਦਾ ਵੱਡਾ, ਚਾਹੇ ਛੋਟਾ ਚਾਹੇ ਵੱਡਾ, ਫਿਰ ਕੁੜੀ ਲਈ ਤਾਂ ਨੁਕਸਾਨ ਆ। ਉਹ ਤਾਂ ਰਹਿੰਦੀ ਉੱਥੇ 24 ਘੰਟੇ, ਆ ਵੀ ਉੱਥੇ ਹੀ ਹੁੰਦੀ ਆ। ਆਹ ਦੇਖੋ ਜੀ, ਆਹ ਆ ਨਿਕਲਿਆ।